ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਗਿਆਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਝੋਟੀ ਦਿਖਾਉਣੀ ਆ ਤੇ ਬੜੇ ਕਮਾਲ ਦੀ ਝੋਟੀ ਤੁਹਾਨੂੰ ਦਿਖਾਵਾਂਗੇ। ਗੱਭਣੇ ਆ ਜੇ ਤੇ ਹੁਣ ਹੀ ਜਿਹੜੀ ਪੂਰੀ ਐਚ ਐਫ ਗਾਵਾਂ ਵਾਂਗੂ ਥੱਲੇ ਤਿਆਰ ਹੋਈ ਆ। ਅਜੇ ਕੋਈ ਪੁੜਿਆਂ ਤੋਂ ਆਪਾਂ ਤਿਆਰੀ ਨਹੀਂ ਦੇਖ ਸਕਦੇ, ਜੇ ਦਿਨ ਇਹਨੇ ਕਾਫੀ ਲੈ ਜਾਣੇ ਆ ਤੇ ਸੂਣ ਤੱਕਰ ਚੰਗੀ ਭਰ ਜਾਣੀ ਆ। ਪੂਰੇ ਚੰਗੇ ਰਿਕਾਰਡ ਵਾਲੀ ਝੋਟੀ ਤੁਹਾਨੂੰ ਦਿਖਾਉਣੀ। ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਘਰ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਅੱਜ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ। ਕਦੀ ਕਦੀ ਵੀਡੀਓ ਦਿਖਾਈ ਦੀ ਹੁਣ ਇਸ ਘਰ ਦੇ ਵਿੱਚ, ਪਰ ਜਦੋਂ ਵੀ ਦਿਖਾਈ ਦੀ ਸੋਹਣੇ ਪਸ਼ੂ ਹੁੰਦੇ ਵੀਰ ਜੀ ਇਹਨਾਂ ਦੇ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਵਧੀਆ ਭਾਜੀ, ਠੀਕ ਠਾਕ, ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ,
ਹੋਰ ਤੇ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਹੋਣ ਬਹੁਤ ਬਹੁਤ।
ਤੁਹਾਨੂੰ ਬਹੁਤੀਆਂ ਬਹੁਤੀਆਂ ਮਹਾਰਾਜ, ਭਰਾਵਾਂ ਨੂੰ ਪਹਿਲੋਂਗੇ।
ਹੁਣ ਆਪਣੀ ਫਰੈਂਚਾਈਜੀ ਸ਼ੁਰੂ ਹੋ ਗਈ ਕਿ ਇੱਕ ਹਿਸਾਬ ਦੀ ਹੁਣ ਕੇ ਬਸ ਬ੍ਰਾਂਚਾਂ ਬਣਨ ਲੱਗ ਪਈਆਂ ਵਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਰਾਂਚਾਂ ਬਣ ਲੱਪੀਆਂ, ਹਾਂਜੀ।
ਹੁਣ ਆਪਣੀ ਇੱਕ ਬ੍ਰਾਂਚ ਹੈਗੀ ਆ ਭਿੰਡੀਆਂ, ਭਿੰਡੀਆਂ ਲੋਪੋਕੇ।
ਭਿੰਡੀ ਸੈਦਾਂ ਤੇ ਇੱਕ ਹੈਗੀ ਲੋਪੋਕੇ। ਹਾਂਜੀ,
ਤੇ ਕੀ ਨਾਮ ਆ ਆਪਣੇ ਕਲੀਨਿਕ ਦਾ ਫਿਰ?
ਨਾ ਸੰਧੂ ਡੈਂਟਲ ਕਲੀਨਿਕ ਜੀ।
ਸੰਧੂ ਡੈਂਟਲ ਕਲੀਨਿਕ ਹੈ ਨਾ।
ਹਾਂਜੀ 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 ਹਾਂਜੀ, ਲੋਪੋਕੇ ਹੈਗਾ ਵਾ ਆਪਣਾ ਅਵਤਾਰ ਸਿੰਘ ਮਾਰਕੀਟ ਦੇ ਨਾਲ, ਮਤਲਬ ਵਿੱਚ ਆ ਉਹਦੇ ਭੁੱਲਰ ਹਸਪਤਾਲ ਦੇ ਨਾਲ ਮਾਰਕੀਟ ਜਿਹੜੀ।
ਦੰਦਾਂ ਦਾ ਕੋਈ ਵੀ? ਅੱਛਾ, ਠੀਕ ਆ, ਸੰਧੂ ਡੈਂਟਲ ਕਲੀਨਿਕ ਠੀਕ ਹੈ।
ਹਾਂਜੀ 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 ਹਾਂਜੀ, ਸੰਧੂ ਡੈਂਟਲ ਕਲੀਨਿਕ।
ਤੇ ਅਜਨਾਲੇ ਵੀ ਆ ਤੇ ਭਿੰਡੀਆਂ ਵੀ ਆ ਤੇ ਉੱਥੇ ਵੀ।
ਅਸੀਂ ਨਾਲੇ ਵੀ ਆ, ਹਾਂਜੀ ਹਾਂਜੀ, ਨਾਲੇ ਵੀ, ਹਾਂਜੀ, ਭਿੰਡੀਆਂ ਵੀ ਆ, ਹਾਂਜੀ। ਚਲੋ ਬਾਕੀ ਮਾਲਕ ਦੀ ਦੇਣ ਆ ਜੀ ਇਹ ਤੇ, ਜਿੱਦਾਂ ਜਿੱਦਾਂ ਕੰਮ ਦੇ ਹਿਸਾਬ ਨਾਲ ਫਿਰ ਸਰਕਲ ਹੌਲੀ ਹੌਲੀ ਵੱਧਦਾ ਜਾਂਦਾ।
ਬਾਕੀ ਚਲੋ ਹਾਂਜੀ, ਛੋਟੇ ਤੋਂ ਸ਼ੁਰੂਆਤ ਕੀਤੀ ਸੀ ਤੇ ਹੁਣ ਹੌਲੀ ਹੌਲੀ ਫਿਰ ਵੱਧਦਾ ਜਾਂਦਿਆ ਵਾ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ
ਤੇ ਇਹ ਆ ਵੀ ਚਲੋ ਮਿਹਨਤ ਕਰੋਗੇ ਤੇ ਆਪੇ ਸਾਰੇ ਬੰਨੇ ਚੱਲਦਾ ਜਾਣਾ ਵਾ।
ਬਿਲਕੁਲ ਜੀ। ਗਾਂਹ ਆਪੇ ਹੌਲੀ ਹੌਲੀ ਗਾਂਹ ਵੱਧਦਾ ਹੀ ਆ ਸਰਕਲ ਕੇ।
ਹਾਂਜੀ, ਤੇ ਹੁਣ ਆਪਾਂ ਚਲੋ ਅੱਗੇ ਪਸ਼ੂਆਂ ਦੇ ਵੀ ਰੈਗੂਲਰ ਵੀਡੀਓ ਪਾਈ ਦੀ ਤੇ ਇਹ ਵੀ ਕੰਮ ਸ਼ੌਂਕ ਨਾਲ ਜਿਹੜਾ ਰੱਖਿਆ ਨਾਲ ਨਾਲ,
ਹਾਂਜੀ, ਸ਼ੌਂਕ ਨਾਲ ਫਿਰ ਜਦੋਂ ਸ਼ੌਂਕ ਨਾਲ ਚੀਜ਼ ਮਿਲੇ ਤੇ ਫਿਰ ਬਦੋ ਬਦੀ ਲਈ ਜਾਂਦੀ ਆ।
ਕਦੀ ਕਦੀ ਮਹੀਨੇ ਦੋ ਮਹੀਨਿਆਂ ਬਾਅਦ ਇੱਕ ਅੱਧਾ ਨਾਗ ਲੈ ਹੀ ਆਈਦਾ ਵਾ ਹਨਾ।
ਹਾਂਜੀ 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 ਹਾਂਜੀ,
ਤੇ ਪਰ ਲਿਆਉਣਾ ਪੂਰਾ ਚੁਣ ਕੇ ਹੀ ਆ,
ਚੁਣ ਕੇ ਚੁਣ ਕੇ ਤੁਹਾਨੂੰ ਪਤਾ ਹੀ ਆ ਕਿ ਉਹਦੇ ਆਪਾਂ ਕੋਕਾ ਪੀਸ ਹੀ ਲਿਆਉਣਾ।
ਕੋਕਾ ਪੀਸ ਹੀ ਪੂਰਾ ਹਨਾ ਕਿ ਜਿਹੜਾ।
ਹਾਂਜੀ ਹਾਂਜੀ, ਡਾਇਮੰਡ ਫਾਈਵ ਸਟਾਰ ਜਿੰਨੇ ਮਰਜ਼ੀ ਨਾਂ ਰੱਖੀ ਜਾਓ, ਥੋੜੇ ਹੀ ਆ ਕਿ।
ਅੱਛਾ, ਕੋਈ ਨੂਰ ਜੋ ਮਰਜ਼ੀ ਕਹੀ ਜਾਓ।
ਹਾਂਜੀ, ਝੋਟੀ ਦੇ ਹਿਸਾਬ ਨਾਲ ਜੋ ਮਰਜ਼ੀ ਕੋਈ ਨੂਰ ਕਹੀ ਜਾਓ, ਭਾਵੇਂ ਜੋ ਮਰਜ਼ੀ ਹੈ ਨਾ।
ਠੀਕ ਆ, ਤੇ ਇੱਕ ਵਾਰੀ ਨਾਮ ਦੱਸੋ ਆਪਣਾ।
ਹਾਂਜੀ, ਨਾ ਵੀਰ ਜੀ ਮੇਰਾ ਆਗਿਆਪਾਲ ਸਿੰਘ ਜੇ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਫੋਨ ਨੰਬਰ ਹੈ ਇਕਿਆਸੀ ਨੌ ਸੌ ਉਣੰਜਾ ਇਕਾਹਠ ਪੰਜ ਸੌ ਛੇ।
ਠੀਕ ਹੈ ਜੀ।
ਹਾਂਜੀ
ਤੇ ਝੋਟੀ ਵਿਖਾਉਣੀ ਜਿਹੜੀ ਆਪਾਂ ਇਹ ਗੱਭਣ ਆ ਜੀ ਹਨਾ।
ਹਾਂਜੀ, ਗੱਭਣ ਆ ਜੀ, ਗੱਭਣ।
ਤੇ ਕਿੰਨੇ ਕੁ ਦੁੱਧ ਵਾਲੀ ਆ ਉਤਨਾ ਇਹ?
ਦੁੱਧ ਵੀ ਮੈਂ ਤਾਂ ਨਾ ਨਾ ਦੱਸੀਏ ਵੀਰਾਂ ਭਰਾਵਾਂ ਨੂੰ, ਆਪੇ ਆਈਡੀਆ ਲਾਉਂਦੀ ਏ।
ਅੱਛਾ
ਤੇ ਉਹਦਾ ਪਹਿਲੇ ਸੂਏ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਇਆ ਜੇ, ਤੇ ਐਰਕੀ ਵੀਹ ਦੇ ਆਸ ਹੈਗੀ ਆ ਵੀ ਜਿਹੜੇ ਹਿਸਾਬ ਨਾਲ ਤਿਆਰੀ ਮਹੀਂ ਦੀ ਬਣ ਫਾਬਿਆ, ਵੀਹ ਕਿਲੋ ਦੁੱਧ ਇਹਨੂੰ ਦੇਣਾ ਚਾਹੀਦਾ।
ਅੱਛਾ, ਬਾਕੀ ਹੁਣ ਗਾੜੀ ਮੌਸਮ ਵੀ ਦੁੱਧ ਵਾਲਾ ਵਾ।
ਮੌਸਮ ਦੁੱਧ ਵਾਲਾ ਆ ਗਿਆ, ਬਾਕੀ ਦੇਖਣੀ ਦਈ ਉਹਦੇ ਮੂੰਹੋਂ ਬੋਲਦੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ, ਅਜੇ ਦਿਨ ਕੋ ਪੰਜ ਸੱਤ ਦਿਨ ਲੈ ਜਾਣੇ ਰਮਾਨ ਨਾਲ।
ਹਾਂਜੀ, ਲੈ ਜਾਣੀ ਆ ਜੀ, ਲੈ ਜਾਣੀ ਆ। ਬਾਕੀ ਥੱਲਾ ਥੁੱਲਾ ਇਹਦਾ ਚੈੱਕ ਕਰਾਓ ਜੀ, ਇਹਦਾ ਕੱਦ ਵਜਨ ਸਾਰਾ ਕੁਝ।
ਇਹ ਸ਼ੌਂਕ ਨਾਲ ਵੀਰ ਜੀ ਹੋਣੀ ਕਦੀ ਕਦੀ ਲਿਆਉਂਦੇ ਆ ਇਹੋ ਜਿਹੀ ਝੋਟੀ।
ਹਾਂ ਦੇਖ ਸਕਦੇ ਜੀ ਵੀ ਜਦੋਂ ਵੀ ਆਈ ਤਾਂ ਲਿਆਉਣੀ ਜਾਂ ਵੀਰ ਜੀ ਉਹਨਾਂ ਨੇ ਚੰਗੀ ਟੌਪ ਕਲਾਸ ਝੋਟੀ ਤੇ ਜਾਂ ਸਾਹੀਵਾਲ ਗਾਂ,
ਬਿਲਕੁਲ ਜੀ ਬਿਲਕੁਲ।
ਇਹ ਤੇ ਤੁਹਾਡੇ ਤੋਂ ਵੀ ਉੱਚੀ ਜੇ।
ਹੈ ਹੁਣ ਕੱਦ ਹੀ ਵੱਡਾ ਤੇ ਇੱਥੇ ਆਪੇ ਆਪਣੀ ਹੈ ਜੀ।
ਆਹ ਦੇਖ ਸਕਦੇ ਵੀਰ ਜੀ ਹੁਣੀ ਆਪਾਂ ਨੂੰ ਉਧਰੋਂ ਦਿਖਦੇ ਨਹੀਂ ਆ। ਅੱਜ ਇੱਕ ਵਾਰੀ ਫੇਰ ਲੈ ਆਓ, ਫੇਰ ਚੰਗੀ ਤਰ੍ਹਾਂ ਤੋਰ ਤੋਰ ਦਈਏ।
ਫਿਰ ਜਿੰਨੀ ਵਾਰੀ ਕਹੋਗੇ ਉਨੀ ਵਾਰੀ ਤੋਰ ਦਿੰਦੇ ਆ।
ਠੀਕ ਹੈ ਜੀ। ਬਾਕੀ ਆਪ ਵੀਰ ਜੀ ਹੁਣੀ ਦੰਦਾਂ ਦੇ ਡਾਕਟਰ ਆ।
ਇਹ ਕੁੜੀ ਹੈ।
ਬਾਕੀ ਆਹ ਦੇਖ ਸਕਦੇ ਆ, ਫੱਬਦੀ ਆ ਝੋਟੀ ਪੂਰੀ, ਕੱਦ ਵੀ ਪੂਰਾ ਵਾ, ਸੋਹਣ ਪੁਣੇ 'ਚ ਵੀ ਪੂਰੀ ਆ।
ਵੇਖੋ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਤੇ ਵੀਰ ਜੀ ਹੁਣਾਂ ਤੋਂ ਹਾਈਟ ਤੋਂ ਉੱਪਰ ਆ ਜਿਹੜੀ ਝੋਟੀ ਆ ਵਾਲੀ। ਰੱਸੇ ਤੋਂ ਥੋੜਾ ਜਿਹਾ ਕਰਦੀ ਤੁਰੰਤ, ਥੋੜਾ ਡਰਦੀ ਡਰਦੀ ਜੀ ਵੀ ਆ।
ਹਟ।
ਆਹ ਦੇਖ ਸਕਦੇ ਜੀ ਇੱਕ ਵਾਰੀ ਚੰਗੀ ਤਰ੍ਹਾਂ। ਅੱਜ ਲੈ ਆ ਵੀਰ ਜੀ, ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਬੰਦ ਦੁੱਧ ਜਿਹੜਾ ਐਰਕੀ ਕਹਿੰਦੇ ਵੀ ਬਾਕੀ ਚੰਗੀ ਸਾਂਭ ਤੇ ਚੱਲ ਗਈ ਤੇ ਦੁੱਧ ਜਿਹੜਾ ਵੀਹ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕੱਢ ਸਕਦੀ। ਤੇ ਥਣ ਵੀ ਇਹਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਬਾਕੀ ਗਾੜ ਵੀ ਚੰਗੀ ਆ ਇਹਦੀ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ। ਪਿੱਛੋਂ ਵੀਰ ਜੀ ਕਰੋ ਇੱਕ ਵਾਰੀ ਇੱਧਰ ਨੂੰ ਚੰਗੀ ਤਰ੍ਹਾਂ ਵਿਖਾਈਏ। ਆਹ ਦੇਖ ਸਕਦੇ ਪਿੱਛੋਂ ਕਿੱਥੋਂ ਤੱਕ ਜਾਂਦੀ ਹੈ, ਬਿਲਕੁਲ ਉੱਪਰ ਤੱਕ ਹਵਾਨਾ ਜਿਹੜਾ ਜੋੜਤਾ ਇਹਨੇ।
ਹਾਂਜੀ ਵੇਖੋ ਜੀ, ਐ ਮਤਲਬ ਉਹ ਗੱਲ ਨਹੀਂ ਹੈਗੀ, ਮਤਲਬ ਥੋੜਾ ਨਾ ਚਿੱਟੀ ਐ ਠੰਡੀ ਸੀਲ ਵੇਖੋ ਜੀ ਇੱਧਰ।
ਹਲੇ ਹਫਤਾ ਜੇ ਇਹਨੇ ਲੈ ਜਾਣਾ ਵਾ। ਉਸ ਤਰ੍ਹਾਂ ਡਰਦੀ ਆ ਤੇ ਬੜੇ ਸ਼ਾਂਤ ਸੁਭਾਅ ਦੀ ਆ ਵੈਸੇ।
ਇਹ ਰੱਖਿਆ ਪੈਰ ਰੱਖ ਰੱਖ ਕੇ ਚੜਨ ਵਾਲਾ ਮਗਰੋਂ।
ਠੀਕ ਹੈ। ਇਹ ਤੇ ਬਾਕੀ ਜਿੱਦਣ
ਅਜੇ ਅਜੇ ਝੋਟੀ ਨੂੰ ਸੂਣ ਦਾ ਕੋਈ ਪਤਾ ਨਹੀਂ ਜੀ, ਵੇਖੋ ਸੁਣਿਆ ਤੋਂ ਅਜੇ ਮੇਰੇ ਹਿਸਾਬ ਨਾਲ ਦਸ ਦਿਨ ਨਹੀਂ ਜੀ ਸੂੰਦੀ ਏ।
ਤਿਆਰ ਹੋਈ ਤੇ ਹਾਂਜੀ ਅੱਛਾ
ਹਾਂਜੀ ਹਾਂਜੀ, ਰਮਾਨ ਨਾਲ ਦਸ ਦਿਨ ਲਊਗੀ।
ਤੇ
ਤੇ ਗੂੰਦ ਆਉਂਦੀ ਜੇ ਜਿੱਦਾਂ ਸ਼ੀਸ਼ਾ ਹੁੰਦਾ ਨਾ ਤੇ ਸੰਘਣੀ, ਮਤਲਬ ਐ ਪੂਰੀ ਜੁੜਦੀ ਚਾਰੇ ਥਣਾਂ ਚੋਂ।
ਅੱਛਾ
ਅਜੇ ਅਜੇ ਲੈ ਜਾਣੇ ਆ ਜੀ ਅਜੇ।
ਅਜੇ ਤੇ ਮਤਲਬ ਕਿ ਦਿਨ ਇਹਨੇ ਲੈ ਜਾਣੇ ਹੈਗੇ। ਮੁੱਲ ਫਿਰ ਇਹਦਾ?
ਮੁੱਲ ਫੋਨ ਤੇ ਕਰਾਂਗੇ, ਫੋਨ ਤੇ ਕਰਾਂਗੇ ਜੀ, ਫੋਨ ਤੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ।
ਕੋਈ ਸ਼ੌਂਕ ਵੀ ਜਿਹਨੇ ਚੰਗੇ ਪੈਸੇ ਲਾਉਣੇ ਵੀਰ ਭਰਾ, ਮਤਲਬ ਆਪ ਉਹ ਤੇ ਜਿਹਨੂੰ ਪਤਾ ਚੀਜ਼ ਬਾਰੇ ਉਹਨੇ ਫੋਨ ਲਾਉਣਾ।
ਫੋਨ ਇਹ ਆ ਵੀ ਇਹ ਚੀਜ਼ ਪਿੱਛੇ ਵੀ ਪੈਸੇ ਲੱਗ ਕੇ ਆਈ ਆ ਤੇ ਗਾੜੀ ਵੀ ਪੈਸੇ ਲੱਗ ਕੇ ਜਾਣੀ ਆ, ਤੇ ਕੋਈ ਵੀਰ ਉਸ ਹਿਸਾਬ ਨਾਲ ਫੋਨ ਲਾਵੇ ਹਨਾ ਵੀ ਜਿੰਨੇ ਲੈਣੀ ਆ ਹਨਾ।
ਬਿਲਕੁਲ ਪੈਸੇ ਲਾ ਕੇ ਆਈ ਜੀ ਇਹ ਤੇ ਹਨਾ, ਲਾ ਕੇ ਜਾਣੀ ਹੈ ਜੀ, ਲਾ ਕੇ ਜਾਣੀ ਹੈ। ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਇਹ ਆ ਵੀ ਜਿਹੋ ਜਿਹੀ ਝੋਟੀ ਆ ਉਹੋ ਜਿਹਾ ਮੁੱਲ ਹੋ ਜਾਊਗਾ।
ਮੁੱਲ ਉਹੋ ਜਿਹਾ ਹੋਊਗਾ।
ਇਹ ਵੀ ਨਹੀਂ ਕਿ ਜਾਂ ਬਹੁਤਾ ਜ਼ਿਆਦਾ ਹੋਣੀ ਤੇ ਬਹੁਤੀ।
ਬਿਲਕੁਲ ਬਿਲਕੁਲ, ਜਿੱਦਾਂ ਜਿੱਦਾਂ ਦੀ ਝੋਟੀ ਆ ਉਦਾਂ ਦਾ ਮੁੱਲ।
ਹਾਂਜੀ
ਵੇਖੋ ਕਿੱਥੇ ਅਜੇ ਖੜਨ ਦੀ ਚੱਡਾ ਅਜੇ ਤੇ ਮੇਰੇ ਹਿਸਾਬ ਨਾਲ।
ਹਾਂਜੀ
ਬਾਕੀ ਦੁੱਧ ਦਾ ਪਾਏ ਦਾ ਜੀ, ਜਿੰਨਾ ਪਾਲੇ ਕੋਈ ਚੋਲੇ, ਮੇਰੀ ਓਟ ਕਹਿੰਦੀ ਵੀ ਵੀਹ ਕਿਲੋ ਦੁੱਧ ਮਤਲਬ ਜਿਹੜੀ ਆ ਦੇਣੀ ਚਾ- ਦੇਣਾ ਚਾਹੀਦਾ ਇਹਨੂੰ।
ਹਾਂਜੀ ਹਾਂਜੀ ਅੱਛਾ ਠੀਕ ਹੈ ਜੀ।
ਹਾਂਜੀ।
ਬਾਕੀ ਆਪਣੀ ਪਾਸ ਕਰਕੇ ਤੇ ਵੇਚ ਚਾ ਕੇ ਖੜੋ।
ਫਿਰ।